ਤੇ ਵੀ ਗੱਲ ਚੇਤੇ ਰੱਖਿਓ, ਜੇਕਰ ਪੱਚੀ ਨੂੰ ਕ੍ਰਿਸਮਸ ਹੈ, ਉਹ ਲੱਖ ਵਾਰ ਮਨਾਉਣ, ਉਸੇ ਦੂਜੇ ਪਾਸੇ ਪੱਚੀ ਦਸੰਬਰ ਨੂੰ ਗੁਰੂ ਦੇ ਲਾਲਾਂ ਦੀ ਪਹਿਲੀ ਕਚਹਿਰੀ ਲੱਗੀ ਸੀ ਤੇ ਪਹਿਲੀ ਕਚਹਿਰੀ ਦੇ ਵਿੱਚ ਗੁਰੂ ਦੇ ਲਾਲ ਗੱਜ ਗੱਜ ਕੇ ਫਤਿਹ ਬੁਲਾਉਂਦੇ ਸੀ। ਇਹ ਵੀ ਬੱਚਿਆਂ ਨੂੰ ਜ਼ਰੂਰ ਦੱਸਿਓ ਵੀ ਪੱਚੀ ਦਸੰਬਰ ਨੂੰ ਪਹਿਲੀ ਕਚਹਿਰੀ ਲੱਗੀ ਸੀ। ਸਾਹਿਬਜ਼ਾਦਿਆਂ ਨੇ ਸਾਫ਼ ਕਿਹਾ ਸੀ, ਤੁਮਕੋ ਤੁਮਾਰਾ ਖੂਬ, ਹਮਕੋ ਹਮਾਰਾ ਖੂਬ। ਤੁਹਾਡਾ ਧਰਮ ਤੁਹਾਨੂੰ ਮੁਬਾਰਕ ਤੇ ਸਾਡਾ ਧਰਮ ਸਾਨੂੰ ਮੁਬਾਰਕ ਹੈ। ਅਸੀਂ ਕਿਉਂ ਤੁਹਾਡਾ ਧਰਮ ਕਬੂਲ ਕਰੀਏ? ਦੂਜੀ ਕਚਹਿਰੀ ਦੇ ਵਿੱਚ ਵੀ ਦੀਨ ਕਬੂਲ ਕਰਾਉਣ ਦੇ ਬੜੇ ਯਤਨ ਕੀਤੇ ਗਏ ਐ। ਜਿਹੜੇ ਪਟਾਸ ਦੇ ਛੋਟੇ ਛੋਟੇ ਪਟਾਕੇ ਹੁੰਦੇ ਆ ਨਾ, ਉਹਨਾਂ ਦੀਆਂ ਮੁੱਠੀਆਂ ਦੇ ਵਿੱਚ ਉਹ ਰੈਗਲੇ ਚਲਾ ਦਿੱਤੇ ਗਏ ਤੇ ਆ ਜਿਹੜੇ ਨਹੁੰ ਸੀ ਸਾਹਿਬਜ਼ਾਦਿਆਂ ਦੇ ਉੱਡ ਗਏ ਸੀ, ਤਸੀਹੇ ਵੀ ਦਿੱਤੇ ਐ। ਸਾਹਿਬਜ਼ਾਦੇ ਨਾ ਤਸੀਹਿਆਂ ਦੇ ਨਾਲ ਡੋਲੇ ਤੇ ਨਾ ਹੀ ਕਿਸੇ ਲਾਲਚ ਦੇ ਨਾਲ ਡੋਲਦੇ ਐ।
ਗੋਬਿੰਦ ਦੇ ਲਾਲ।